ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀਓ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀਓ। ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਜੋ ਆਪ ਜੀ ਨੇ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਕੇ ਸਾਨੂੰ ਸਿੱਖ ਕੌਮ ਨੂੰ, ਗੁਰੂ ਨਾਨਕ ਦੇ ਮਤ ਮੰਨਣ ਵਾਲਿਆਂ ਨੂੰ ਇਹ ਇੱਕ ਵਡਮੁੱਲਾ ਖਜ਼ਾਨਾ ਦਿੱਤਾ ਹੈ। ਇਸ ਸ਼ਬਦ ਗੁਰੂ ਤੋਂ ਗਿਆਨ ਲੈ ਕੇ ਅਸੀਂ ਆਪਣੇ ਜੀਵਨ ਨੂੰ ਸਫਲਾ ਕਰ ਸਕਦੇ ਹਾਂ। ਅੱਜ ਦਾ ਜੋ ਵਿਸ਼ਾ ਹੈ ਉਹ ਵਿਸ਼ਾ ਹੈ ਕਿ ਜੋ ਸ਼ਾਂਤ ਹੈ ਉਸ ਵਿੱਚੋਂ ਧੁਨ ਸੁਣਾਈ ਦਿੰਦੀ ਹੈ। ਜੋ ਸ਼ਾਂਤ ਹੈ ਉਸ ਵਿੱਚੋਂ ਧੁਨ ਸੁਣਾਈ ਦਿੰਦੀ ਹੈ ਔਰ ਜਿਸ ਦੀ ਕੋਈ ਪਹਿਚਾਣ ਨਹੀਂ ਉਸ ਦੀ ਹੋਂਦ ਹੈ, ਉਸ ਦੀ ਹੋਂਦ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਮਕਲੀ ਰਾਗ ਵਿੱਚ ਅੰਗ ਨੰਬਰ ਨੌ ਸੌ ਸਤਾਰਾਂ ਤੇ ਸਮਝਾਉਣਾ ਕਰ ਰਹੇ ਹਨ। ਰਾਮਕਲੀ ਮਹੱਲਾ ਤੀਜਾ, ਇਸ ਦੀ ਸੈਂਤਵੀਂ ਪੌੜੀ ਦੀ ਵਿਚਾਰ ਆਪਾਂ ਸਾਂਝੀ ਕਰਾਂਗੇ। ਗੁਰੂ ਸਾਹਿਬ ਕੀ ਕਹਿ ਰਹੇ ਹਨ? ਇਹ ਸਰਵਣੋ ਮੇਰੇ ਹੋ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਸੱਚ ਅਲਖ ਵਿਡਾਣੀ ਤਾਂ ਕੀ ਗਤ ਕਹੀ ਨਾ ਜਾਏ।
ਕਹੈ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵਹੁ, ਸਾਚੈ ਸੁਣਨੈ ਨੋ ਪਠਾਏ। ਸੱਚ ਅਲਖ ਵਿਡਾਣੀ, ਤਾਂ ਕੀ ਗਤ ਕਹੀ ਨਾ ਜਾਏ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵਹੁ, ਸਾਚੈ ਸੁਣਨੈ ਨੋ ਪਠਾਏ। ਗੁਰੂ ਸਾਹਿਬ ਕਹਿ ਰਹੇ ਹਨ, ਇਹ ਸਰਵਣੋ ਮੇਰਿਓ, ਹੇ ਸਰਵਣ, ਸਰਵਣੋ ਸੁਣਨਾ, ਸੁਣਨਾ ਕਿਹਦੇ ਨਾਲ? ਆਪਾਂ ਕੰਨਾਂ ਨਾਲ, ਤੇ ਕੰਨਾਂ ਨਾਲ ਪ੍ਰਮਾਤਮਾ ਦੀ ਸਿਫਤ ਸਲਾਹ ਸੁਣਨੀ ਹੈ। ਹੇ ਸਰਵਣੋ ਮੇਰੇ ਹੋ, ਸਾਚੈ ਸੁਣਨੈ ਨੋ ਪਠਾਏ। ਪਰਮਾਤਮਾ ਦੀ ਸਿਫਤ ਸਲਾਹ ਇਹ ਆਪਾਂ ਆਪਣੇ ਕੰਨਾਂ ਨਾਲ ਸੁਣਨੀ ਹੈ। ਗੱਲ ਚੱਲੀ ਕਿ ਜੋ ਸ਼ਾਂਤ ਹੈ ਉਸ ਵਿੱਚੋਂ ਧੁਨ ਸੁਣਾਈ ਦਿੰਦੀ ਹੈ, ਧੁਨ ਕੰਨਾਂ ਨਾਲ ਸੁਣਾਈ ਦਿੰਦੀ ਹੈ। ਤੇ ਜਦੋਂ ਬਾਹਰ ਦਾ ਰੌਲਾ ਬੰਦ ਹੋ ਗਿਆ, ਸਾਡੇ ਕੰਨਾਂ ਨੇ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਅੰਦਰ ਵੱਲ ਨੂੰ, ਸਾਡੇ ਮਨ ਵੱਲ ਨੂੰ ਸੁਣਾਈ ਦੇਣੇ ਸ਼ੁਰੂ ਕਰਨਗੇ। ਫਿਰ ਇਹ ਅਵਸਥਾ ਬਣਨੀ ਹੈ ਤੇ ਉਹ ਸ਼ਾਂਤ ਚਿੱਤ ਹੋ ਕੇ ਹੋਣੀ ਹੈ। ਧੁਨ ਉਪਜਣੀ ਆ ਸ਼ਾਂਤ, ਗੁਰਮੁਖਾਂ ਕੋਲੋਂ ਨਾਮ ਦੀ ਦਾਤ ਮਿਲਣੀ ਆ। ਗੁਰਮੁਖ ਪਿਆਰੇ ਸੁੱਤੇ ਸਿੱਧ ਵੀ ਵਾਹਿਗੁਰੂ ਦਾ ਸਿਮਰਨ ਕਰਦੇ ਰਹਿੰਦੇ ਆ। ਆਮ ਆਪਾਂ ਕਥਾ ਵਿਚਾਰਾਂ ਸੁਣਦੇ ਹਾਂ ਕਿ ਉਹ ਸ਼ਾਂਤ ਚਿੱਤ ਪਏ ਹੁੰਦੇ ਆ, ਪਰ ਉਹਨਾਂ ਦੇ ਕਮਰਿਆਂ ਵਿੱਚੋਂ ਵਾਹਿਗੁਰੂ ਦੀ ਧੁਨ ਸੁਣਾਈ ਦਿੰਦੀ ਆ। ਇਸ ਧੁਨ ਨੂੰ ਅਸੀਂ ਸੁਣਨ ਦਾ ਯਤਨ ਕਰਨਾ ਤੇ ਆਪਣੇ ਮਨ ਨੂੰ ਸ਼ਾਂਤ ਕਰਨਾ। ਜਦੋਂ ਮਨ ਸ਼ਾਂਤ ਹੋਊਗਾ, ਜਦੋਂ ਇਹ ਸੰਸਾਰ ਦਾ ਰੌਲਾ ਜਿਹੜਾ ਆ ਉਹ ਨਹੀਂ ਸੁਣਾਈ ਦਊਗਾ, ਫਿਰ ਜੋ ਧੁਨ ਸੁਣਾਈ ਦਊਗੀ ਕੰਨਾਂ ਦੇ ਵਿੱਚੋਂ, ਉਹ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਹੋਣਗੇ। ਤੇ ਇਹ ਧੁਨ ਉਪਜੀ ਵੀ ਉਦੋਂ ਹੀ ਆ ਜਦੋਂ ਸਾਨੂੰ ਬਾਹਰ ਦਾ ਰੌਲਾ ਜਿਹੜਾ ਆ ਉਹ ਨਹੀਂ ਸੁਣਾਈ ਦਿੰਦਾ, ਬਾਹਰੋਂ ਸ਼ਾਂਤ ਲੱਗਣ ਲੱਗ ਜਾਂਦਾ ਤੇ ਅੰਦਰ ਸਾਨੂੰ ਉਸ ਪਰਮਾਤਮਾ ਦੀ ਧੁਨ ਸੁਣਾਈ ਦਿੰਦੀ ਹੈ। ਤੇ ਗੁਰੂ ਸਾਹਿਬ ਕਹਿ ਰਹੇ ਆ ਕਿ ਇਹਨਾਂ ਕੰਨਾਂ ਨਾਲ ਤੂੰ ਸਿਰਫ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਸੁਣ, ਤੈਨੂੰ ਇਸੇ ਲਈ ਬਣਾਇਆ ਗਿਆ ਆ। ਕੰਨਾਂ ਨੂੰ ਕਹਿ ਰਹੇ ਆ, ਸਾਨੂੰ ਦੱਸ ਰਿਹਾ ਗੁਰੂ ਅਮਰਦਾਸ ਜੀ ਬੋਲ ਕੇ ਦੱਸ ਰਹੇ ਆ ਕਿ ਹੇ ਜੀਵ ਸੁਣ, ਇਹ ਜਿਹੜੇ ਤੇਰੇ ਕੰਨ ਬਣਾਏ ਆ ਨਾ, ਇਹ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਸੁਣਨ ਲਈ ਬਣਾਏ ਗਏ ਆ। ਸਾਚੇ ਸੁਣਨੈ ਨਉ ਪਠਾਏ, ਸਰੀਰ ਲਾਏ ਸੁਣਹੁ ਸਤ ਬਾਣੀ। ਉਸ ਸਦਾ ਥਿਰ ਪ੍ਰਭੂ ਸਾਚੇ। ਸਾਚੇ ਕੌਣ ਆ? ਜਿਹਨੇ ਸਦਾ ਥਿਰ ਰਹਿਣਾ, ਜਿਹੜਾ ਸੱਚ ਆ। ਝੂਠ ਕਹਿੰਦੇ ਨਾ, ਝੂਠ ਦਾ ਅੰਤ ਆ, ਸੱਚ ਦਾ ਅੰਤ ਨਹੀਂ ਆ। ਸੱਚ ਦਾ ਕਦੇ ਅੰਤ ਨਹੀਂ ਆ, ਝੂਠ ਦਾ ਇੱਕ ਦਿਨ ਪਰਦਾ ਫਾਸ ਹੋ ਜਾਂਦਾ। ਇਹ ਸੰਸਾਰ ਵੀ ਝੂਠਾ ਆ, ਇਸ ਦੇ ਉੱਤੇ ਪਤਾ ਨਹੀਂ ਕਿੰਨੇ ਕੁ ਰਾਜੇ ਮਹਾਰਾਜੇ ਫਕੀਰ ਜੋ ਦੁਨੀਆਦਾਰ ਆਏ ਔਰ ਚਲੇ ਗਏ, ਪਰ ਉਸ ਦੀ ਹੋਂਦ ਸੱਚੀ ਆ, ਉਹ ਸੱਚ ਆ। ਸਾਚੇ ਸੁਣਨੈ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਸੁਣਨੀ ਆ, ਉਸ ਸਦਾ ਥਿਰ ਰਹਿਣ ਵਾਲੇ ਦੀ ਸਿਫਤ ਸਲਾਹ ਦੇ ਗੀਤ ਗਾਉਣੇ ਆ। ਇਸ ਵਾਸਤੇ ਤੇਰਾ ਇਹ ਸਰੀਰ ਬਣਾਇਆ।
ਤੇਰੇ ਸਰੀਰ ਦੀ ਪਹਿਚਾਣ ਆ, ਤੇਰੇ ਸਰੀਰ ਦੀ ਪਹਿਚਾਣ ਆ, ਪਰ ਪੱਕੀ ਹੋਂਦ ਨਹੀਂ ਆ। ਇੱਕ ਦਿਨ ਤੂੰ ਮਿਟ ਜਾਣਾ ਆ, ਇਹ ਸੱਚ ਨਹੀਂ ਆ, ਇਹ ਖਤਮ ਹੋ ਜਾਣਾ। ਤੇ ਉਸ ਸੱਚੇ ਦੀ ਹੋਂਦ ਆ ਜਿਸ ਨੂੰ ਅਸੀਂ ਇਹਨਾਂ ਅੱਖਾਂ ਨਾਲ ਦੇਖ ਨਹੀਂ ਸਕਦੇ, ਪਹਿਚਾਣ ਨਹੀਂ ਸਕਦੇ। ਇਸ ਕਰਕੇ ਉਸ ਸੱਚੇ ਦੀ ਪਹਿਚਾਣ ਨਹੀਂ ਆ, ਪਰ ਹੋਂਦ ਉਹਦੀ ਪੱਕੀ ਆ। ਉਹ ਸੱਚ ਆ, ਉਹ ਆਦਿ ਜੁਗਾਦਿ ਤੋਂ ਸੱਚ ਆ, ਉਹ ਮੂਲ ਆ, ਉਹ ਮੁੱਢ ਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮੂਲ ਕੀ ਆ? ਮੁੱਢ। ਮੁੱਢ ਕੀ ਆ? ਜੋਤ। ਉਸ ਜੋਤ ਦਾ ਜੋ ਇਹ ਪਸਾਰਾ ਆ, ਉਸ ਦੀ ਪਹਿਚਾਣ ਕਿੱਥੋਂ ਹੋਣੀ ਆ? ਇਹਨਾਂ ਸਰੀਰਾਂ ਦੇ ਵਿੱਚ ਉਹ ਜੋਤ ਸਮਾਈ ਹੋਈ ਆ। ਹੋਂਦ ਇੱਥੋਂ ਹੀ ਅਸੀਂ ਗਿਣਨੀ ਆ। ਉਸ ਪਰਮਾਤਮਾ ਦੀ ਪਹਿਚਾਣ ਤੇ ਨਹੀਂ, ਪਰ ਹੋਂਦ ਹੈ, ਉਹ ਹੈ, ਸੱਚਾ ਹੈ। ਉਹ ਇਸ ਸੰਸਾਰ ਨੂੰ ਚਲਾ ਰਿਹਾ ਹੈ, ਸੰਸਾਰ ਦੀ ਰਚਨਾ ਕਰ ਰਿਹਾ ਹੈ। ਤੇ ਸਾਡਾ ਸਰੀਰ ਵੀ ਉਸੇ ਨੇ ਬਣਾਇਆ। ਬਣਾਇਆ ਕਿਸ ਵਾਸਤੇ ਆ? ਉਸ ਸ਼ਾਂਤ ਪਰਮਾਤਮਾ ਦੀ ਧੁਨ ਨੂੰ ਸੁਣਨ ਲਈ, ਉਸ ਦੇ ਸੰਗੀਤ ਸੁਣਨ ਲਈ, ਕਿਉਂਕਿ ਉਹ ਤੇ ਸ਼ਾਂਤ ਚਿੱਤ ਹੈ। ਉਸ ਦੀ ਪਹਿਚਾਣ ਨਹੀਂ ਹੈ, ਪਰ ਉਸ ਦੀ ਹੋਂਦ ਹੈ ਤੇ ਉਸੇ ਨੂੰ ਅਸੀਂ ਸਰਵਣ ਕਰਨਾ ਹੈ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿ ਰਿਹਾ ਕਿ ਹੇ ਜੀਵ, ਤੇਰੇ ਕੰਨ ਜਿਹੜੇ ਆ ਨਾ, ਉਸ ਸ਼ਾਂਤ ਚਿੱਤ ਵਾਲੇ ਦੀ ਸਿਫਤ ਸਲਾਹ ਦੇ ਗੀਤ ਸੁਣਨ ਵਾਸਤੇ ਬਣਾਇਆ ਗਿਆ। ਇਹ ਤੇਰਾ ਸਰੀਰ ਜਿਹੜਾ ਆ, ਤੇਰੇ ਸਰੀਰ ਦੀ ਜਿਹੜੀ ਪਹਿਚਾਣ ਦਿੱਤੀ ਆ, ਇਹ ਉਸ ਨਾ ਪਹਿਚਾਣ ਸਕੇ ਜਾਣ ਵਾਲੇ ਦੀ ਇੱਕ ਰਚਨਾ ਆ ਤੇ ਉਹਦੀ ਹੋਂਦ ਸੱਚੀ ਆ, ਉਹਨੇ ਸਦਾ ਸੱਚ ਰਹਿਣਾ ਆ, ਉਹਦੀ ਹੋਂਦ ਸਦਾ ਰਹਿਣੀ ਆ। ਸਾਡਾ ਸਰੀਰ ਤਾਂ ਨਸ਼ਟ ਹੋ ਜਾਏਗਾ, ਪਰ ਉਹ ਸੱਚੇ ਦੀ ਹੋਂਦ ਸਦਾ ਕਾਇਮ ਰਹੇਗੀ।
ਇਹ ਸਰੀਰ ਇਸੇ ਕਰਕੇ ਬਣਾਇਆ ਗਿਆ ਕਿ ਉਸ ਸ਼ਾਂਤ ਬੈਠੇ ਪਰਮਾਤਮਾ ਦੇ ਸਿਫਤ ਸਲਾਹ ਦੇ ਗੀਤ ਸੁਣ। ਤੈਨੂੰ ਉਹਦੇ ਗੀਤ ਸੁਣਾਈ ਦੇਣਗੇ ਜੇ ਤੂੰ ਸੁਣਨ ਦੀ ਕੋਸ਼ਿਸ਼ ਕਰੇਂਗਾ। ਜਿਤ ਸੁਣੀ ਮਨ ਤਨ ਹਰਿਆ ਹੋਆ ਰਸਨਾ ਰਸ ਸਮਾਣੀ। ਜਿਤ ਸੁਣੀ ਉਹ ਧੁਨ, ਸ਼ਾਂਤ ਚਿੱਤ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਵਾਲੀ ਧੁਨ ਜਦੋਂ ਤੂੰ ਇਹਨਾਂ ਆਪਣੇ ਕੰਨਾਂ ਨਾਲ ਸੁਣੇਗਾ ਤਾਂ ਤੇਰਾ ਮਨ ਵੀ ਹਰਿਆ ਹੋ ਜਾਏਗਾ, ਤੇਰਾ ਤਨ ਵੀ ਹਰਿਆ ਹੋ ਜਾਏਗਾ ਤੇ ਤੇਰੀ ਰਸਨਾ ਵੀ ਉਸ ਪਰਮਾਤਮਾ ਦੇ ਦਿੱਤੇ ਹੋਏ ਅੰਮ੍ਰਿਤ ਰੂਪੀ ਨਾਮ ਵਾਲੇ ਰਸ ਨਾਲ ਭਰ ਜਾਏਗੀ। ਤੇਰਾ ਸਰੀਰ ਵੀ ਆਨੰਦ ਨਾਲ ਖਿੜ ਜਾਏਗਾ, ਜੀਭ ਵੀ ਉਸ ਦੇ ਆਨੰਦ ਵਿੱਚ ਮਸਤ ਹੋ ਜਾਏਗੀ, ਤੇਰਾ ਤਨ ਮਨ ਵੀ ਖਿੜ ਜਾਏਗਾ। ਸੱਚ ਅਲਖ ਵਿਡਾਣੀ ਤਾਂ ਕੀ ਗਤ ਕਹੀ ਨਾ ਜਾਏ। ਅਚਰਜ ਰੂਪ ਉਹ ਪਰਮਾਤਮਾ, ਸ਼ਾਂਤ ਚਿੱਤ ਅਚਰਜ ਰੂਪ, ਜਿਸ ਦੀ ਕੋਈ ਪਹਿਚਾਣ ਨਹੀਂ ਹੈ, ਜਿਸ ਨੂੰ ਕਿਸੇ ਨੇ ਕੋਈ ਪਹਿਚਾਣ ਨਹੀਂ ਦਿੱਤੀ ਹੈ, ਜਿਹੜਾ ਕਿ ਰੂਪ ਤੋਂ, ਰੰਗ ਤੋਂ, ਆਕਾਰ ਤੋਂ ਕਿਸੇ ਵੀ ਤਰ੍ਹਾਂ ਉਸ ਨੂੰ ਅਸੀਂ ਪਹਿਚਾਣ ਨਹੀਂ ਸਕਦੇ, ਕਿਉਂਕਿ ਉਹ ਅਕਾਲ ਮੂਰਤ ਹੈ, ਅਜੂਨੀ, ਅਜੂਨੀ ਜੂਨਾਂ ਤੋਂ ਰਹਿਤ ਹੈ, ਉਹ ਜਨਮਦਾ ਨਹੀਂ, ਉਹ ਮਰਦਾ ਨਹੀਂ। ਇਸ ਕਰਕੇ ਉਹ ਅਚਰਜ ਹੈ, ਉਸ ਦੀ ਕੋਈ ਪਹਿਚਾਣ ਨਹੀਂ ਹੈ, ਪਰ ਉਸ ਦੀ ਹੋਂਦ ਹੈ। ਸੱਚ ਅਲਖ ਵਿਡਾਣੀ ਤਾਂ ਕੀ ਗਤ ਕਹੀ ਨਾ ਜਾਏ, ਤੇ ਉਸ ਦੀ ਗਤ ਫਿਰ ਅਸੀਂ ਉਸ ਦੀ ਹਾਲਤ ਕੀ ਬਿਆਨ ਕਰਾਂਗੇ? ਜਿਸ ਦੀ ਕੋਈ ਪਹਿਚਾਣ ਹੀ ਨਹੀਂ ਹੈ, ਉਸ ਦੀ ਅਸੀਂ ਹਾਲਤ ਕਿਸ ਤਰ੍ਹਾਂ ਬਿਆਨ ਕਰਾਂਗੇ? ਪਰ ਉਸ ਦੀ ਹੋਂਦ ਹੈ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਇੱਕ ਓੰਕਾਰ ਸਤਿਨਾਮ, ਉਹ ਹੈ, ਉਹ ਸੱਚ ਹੈ, ਉਸ ਦੀ ਹੋਂਦ ਹੈ, ਉਹ ਕਰਤਾ ਹੈ, ਉਹ ਪੁਰਖ ਹੈ, ਉਹ ਇਸ ਸ੍ਰਿਸ਼ਟੀ ਦਾ ਰਚਣ ਵਾਲਾ ਹੈ ਔਰ ਹਰ ਪੱਖ ਤੋਂ ਪੂਰਾ ਹੈ।
ਪਰ ਆਪਾਂ ਪਹਿਚਾਣਦੇ ਕਿੱਥੇ ਉਹਨੂੰ? ਕਿਉਂਕਿ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਉਹ ਨਿਰਾਕਾਰ ਰੂਪ ਹੈ, ਉਸ ਨੂੰ ਕਿਸੇ ਦਾ ਡਰ ਨਹੀਂ, ਕਿਸੇ ਦਾ ਵੈਰ ਨਹੀਂ, ਉਸ ਦੀ ਕੋਈ ਮੂਰਤ ਨਹੀਂ, ਪਰ ਉਸ ਦੀ ਹੋਂਦ ਹੈ। ਗੁਰੂ ਸਾਹਿਬ ਕਹਿ ਰਹੇ ਹਨ, ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਉਹ ਮੁੱਢਾਂ ਤੋਂ ਉਸ ਦੀ ਹੋਂਦ ਹੈ, ਸੱਚ ਹੈ ਉਹ, ਜੁਗਾਂ ਜੁਗਾਂ ਤੋਂ ਉਸ ਦੀ ਹੋਂਦ ਹੈ, ਉਸ ਦੀ ਸਦਾ ਹੀ ਹੋਂਦ ਸੀ ਤੇ ਸਦਾ ਹੀ ਉਸ ਦੀ ਹੋਂਦ ਕਾਇਮ ਰਹੇਗੀ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵਹੁ, ਸਾਚੈ ਸੁਣਨੈ ਨੋ ਪਠਾਏ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ। ਅੰਮ੍ਰਿਤ ਨਾਮ ਕਿਹੜਾ ਆ? ਜਿੱਥੇ ਸ਼ਾਂਤ ਮਾਹੌਲ ਦੇ ਵਿੱਚ ਧੁਨ ਸੁਣਾਈ ਦੇਵੇ, ਤੁਹਾਨੂੰ ਇੱਕ ਸ਼ਾਂਤ ਚਿੱਤ ਬੈਠਿਆਂ ਨੂੰ ਇੱਕ ਮਧੁਰ ਸੰਗੀਤ ਧੁਨ ਜਿਹੜੀ ਆ ਉਹ ਸੁਣਾਈ ਦਵੇ, ਤਾਂ ਉਹ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਹਨ। ਉਹ ਧੁਨ ਤੁਹਾਨੂੰ ਉਸੇ ਨੇ ਬਖਸ਼ੀ ਹੈ, ਉਹ ਗੁਰੂ ਦੀ ਕਿਰਪਾ ਦੇ ਨਾਲ ਉਹ ਧੁਨ ਤੁਹਾਨੂੰ ਸੁਣਾਈ ਦੇ ਰਹੀ ਹੈ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਤੇ ਉਸ ਮਿੱਠੇ ਅੰਮ੍ਰਿਤ ਨਾਮ ਦੀ ਧੁਨ ਨੂੰ ਸੁਣਾ ਸੁਣਨਾ ਕਰੋ, ਜਿਸ ਦੇ ਨਾਲ ਤੁਹਾਡਾ ਤਨ ਮਨ ਸਭ ਪਵਿੱਤਰ ਹੋ ਜਾਵੇਗਾ। ਪਵਿੱਤਰ ਹੋਵੋ ਸਾਚੈ ਸੁਣਨੈ ਨੋ ਪਠਾਏ। ਉਸ ਸੱਚੇ ਦੀ ਹੋਂਦ ਦੇ ਸਿਫਤ ਸਲਾਹ ਦੇ ਗੀਤ ਜਦੋਂ ਤੁਹਾਨੂੰ ਸ਼ਾਂਤ ਚਿੱਤ ਬੈਠਿਆਂ ਨੂੰ ਸੁਣਾਈ ਦੇਣਗੇ ਤਾਂ ਤੁਹਾਡਾ ਤਨ ਮਨ ਹਰਿਆ ਹੋ ਜਾਏਗਾ।
ਤੁਹਾਡਾ ਸਰੀਰ ਪਵਿੱਤਰ ਹੋ ਜਾਏਗਾ। ਇਹ ਮਨ ਜਿਹੜਾ ਤ੍ਰਿਸ਼ਨਾ ਦੀ ਅੱਗ ਤੋਂ ਬਚ ਜਾਏਗਾ, ਤ੍ਰਿਸ਼ਨਾ ਦੀ ਅੱਗ ਖਤਮ ਹੋ ਜਾਏਗੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਚੀਜ਼ਾਂ ਦਾ ਨਾਸ ਹੋ ਜਾਵੇਗਾ ਤੇ ਫਿਰ ਉਹ ਜਾ ਕੇ ਸ਼ਾਂਤ ਚਿੱਤ ਦੇ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਦੀ ਧੁਨ ਸੁਣਾਈ ਦੇ ਦੇਵੇਗੀ। ਜੇ ਸ਼ਾਂਤ ਹੈ ਤੇ ਉਸ ਵਿੱਚੋਂ ਧੁਨ ਸੁਣਾਈ ਦੇਣੀ ਹੈ। ਤੇ ਜਿਸ ਦੀ ਕੋਈ ਪਹਿਚਾਣ ਨਹੀਂ, ਉਸ ਦੀ ਹੋਂਦ ਹੈ। ਉਸ ਪ੍ਰਮਾਤਮਾ ਨੂੰ ਅਸੀਂ ਇਹਨਾਂ ਅੱਖਾਂ ਨਾਲ ਕਿੱਦਾਂ ਦੇਖਾਂਗੇ? ਪਰ ਉਸ ਦੀ ਹੋਂਦ ਹੈ, ਉਹ ਸਦਾ ਕਾਇਮ ਹੈ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਹਨ ਕਿ ਉਸ ਦੀ ਪਹਿਚਾਣ ਇਹਨਾਂ ਸਰੀਰਾਂ ਦੇ ਅੰਦਰ ਛੁਪੀ ਹੋਈ ਹੈ, ਜਿਸ ਨੂੰ ਅਸੀਂ ਨਹੀਂ ਦੇਖ ਸਕਦੇ। ਉਸ ਦੀ ਹੋਂਦ ਹੈ, ਸਾਡਿਆਂ ਸਰੀਰਾਂ ਦੇ ਅੰਦਰ ਉਸ ਦੀ ਹੋਂਦ ਹੈ, ਉਸ ਦੀ ਜੋਤ ਸਾਡੇ ਅੰਦਰ ਹੈ। ਮਨ ਤੂੰ ਜੋਤ ਸਰੂਪ, ਆਪਣਾ ਮੂਲ ਪਛਾਣ। ਤੇ ਉਹਦਾ ਮੂਲ ਕੀ ਆ? ਉਹ ਇੱਕ ਜੋਤ ਦਾ ਖਜ਼ਾਨਾ ਹੈ, ਨਾਮ ਧਨ ਦਾ ਖਜ਼ਾਨਾ ਹੈ, ਜਿਸ ਦੀ ਅਪਰੰਪਾਰ ਕਿਰਪਾ ਦਾ ਸਦਕਾ ਇਹ ਸਾਰੀ ਸ੍ਰਿਸ਼ਟੀ ਦੀ ਉਤਪਤੀ ਹੋਈ। ਇਹ ਸਾਰੀ ਸ੍ਰਿਸ਼ਟੀ ਨੂੰ ਉਸ ਅਕਾਲ ਪੁਰਖ ਨੇ ਰਚਨਾ ਕੀਤਾ ਹੈ, ਪਰ ਉਸ ਦੀ ਆਪਣੀ ਪਹਿਚਾਣ ਲੁਕਵੀਂ ਹੈ, ਉਸ ਦੀ ਹੋਂਦ ਲੁਕਵੀਂ ਹੈ। ਹੋਂਦ ਹੈ ਉਸ ਦੀ, ਸਾਡਿਆਂ ਸਰੀਰਾਂ ਦੇ ਅੰਦਰ ਉਸ ਦੀ ਹੋਂਦ ਹੈ। ਉਹ ਹਰ ਜਗ੍ਹਾ ਬਿਰਾਜਮਾਨ ਹੈ। ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਆ ਵੀ ਉਹ ਘਟ ਘਟ ਦੇ ਵਿੱਚ ਬਿਰਾਜਮਾਨ ਆ, ਪਰ ਉਸ ਦੀ ਪਹਿਚਾਣ ਨਹੀਂ ਹੈ, ਹਰ ਹੋਂਦ ਉਸ ਦੀ ਹੈ। ਹੁਣ ਅਸੀਂ ਤੇ ਸਰੀਰਾਂ ਨੂੰ ਦੇਖਣਾ, ਮਨੁੱਖਾਂ ਨੂੰ ਦੇਖਣਾ, ਮਨੁੱਖਾਂ ਨੂੰ ਮਨੁੱਖ ਕਰਕੇ ਸਮਝਣਾ, ਪਰ ਜੋ ਉਸ ਦੇ ਅੰਦਰ ਬੈਠਾ ਹੈ ਉਸ ਦੀ ਹੋਂਦ ਪੱਕੀ ਹੈ, ਉਸ ਦੇ ਹੀ ਇਸ਼ਾਰੇ ਨਾਲ ਇਹ ਸਰੀਰ ਬਣਿਆ ਹੈ ਤੇ ਉਹ ਵਿੱਚ ਬਿਰਾਜਮਾਨ ਹੈ। ਉਸ ਦੀ ਹੋਂਦ ਹੈ ਤਾਂ ਇਹ ਸੰਸਾਰ ਚੱਲ ਰਿਹਾ ਹੈ, ਇਹ ਸਰੀਰ ਚੱਲ ਰਿਹਾ ਹੈ। ਇਸ ਕਰਕੇ ਉਸੇ ਨੂੰ ਸਿਮਰਨਾ ਕਰ, ਉਸੇ ਦਾ ਓਟ ਆਸਰਾ ਤੱਕਣਾ ਕਰ।
ਤਾਂ ਹੀ ਤੇਰਾ ਮਨੋਰਥ ਪੂਰਾ ਹੋਵੇਗਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜੇ ਸੰਗੀਤ ਦੀ ਧੁਨ ਸੁਣਨੀ ਆ ਨਾ, ਤੇ ਸਾਧ ਸੰਗਤ ਵਿੱਚ ਵੀ ਜਾ ਕੇ ਨਾਮ ਜਪਣਾ ਕਰ, ਤੈਨੂੰ ਉੱਥੇ ਵੀ ਸ਼ਾਂਤ ਚਿੱਤ ਬੈਠੀਆਂ ਰੂਹਾਂ ਦੇ ਲਾਗੋਂ ਵਾਹਿਗੁਰੂ ਸਿਮਰਨ ਦੀ ਧੁਨ ਦੀ ਆਵਾਜ਼ ਸੁਣਾਈ ਦੇਵੇਗੀ, ਸੁਣਾਈ ਦੇਵੇਗੀ। ਇਹ ਸਾਰਾ ਕੁਛ ਉਸੇ ਦੀ ਕਿਰਪਾ ਸਦਕਾ ਹੈ, ਗੁਰ ਪ੍ਰਸਾਦ ਉਸੇ ਦੀ ਕਿਰਪਾ ਦਾ ਸਦਕਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਸਭ ਤੋਂ ਪਹਿਲਾ ਜੋ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਕਿ ਉਹ ਆਪਣੇ ਆਪ ਤੋਂ ਪ੍ਰਗਟ ਹੋਇਆ, ਉਸ ਦੀ ਹੋਂਦ ਆਪਣੇ ਆਪ ਤੋਂ ਹੈ, ਉਸ ਦੀ ਮੂਰਤ ਨਹੀਂ ਹੈ ਕੋਈ, ਉਸ ਨੇ ਜਨਮ ਨਹੀਂ ਲਿਆ, ਉਸ ਨੂੰ ਕਿਸੇ ਨੇ ਜਨਮ ਨਹੀਂ ਦਿੱਤਾ, ਨਾ ਉਹ ਕਿਸੇ ਤੋਂ ਡਰਦਾ ਹੈ, ਨਾ ਕਿਸੇ ਨਾਲ ਵੈਰ ਕਰਦਾ ਹੈ। ਉਹਨੇ ਸਾਰਾ ਸੰਸਾਰ ਬਰਾਬਰ ਸਾਜਿਆ। ਇਹ ਉਸ ਦੀ ਲੀਲਾ ਹੈ। ਇਹ ਜੋ ਵੀ ਸੰਸਾਰ ਦੇ ਵਿੱਚ ਇਸ ਚੱਕਰ ਨੂੰ ਉਸਨੇ ਬੈਲੈਂਸ ਰੱਖਣਾ ਹੈ, ਕੋਈ ਅਮੀਰ ਬਣ ਗਿਆ, ਕੋਈ ਗਰੀਬ ਬਣ ਗਿਆ, ਕੋਈ ਰਾਜਾ ਬਣ ਗਿਆ, ਕੋਈ ਪਬਲਿਕ ਬਣ ਗਈ, ਕੋਈ ਰਾਜਾ ਬਣਿਆ, ਕੋਈ ਪਰਜਾ ਬਣੀ, ਇਹ ਸਾਰੀ ਉਸੇ ਦੀ ਖੇਡ ਹੈ। ਪਰ ਉਹ ਵਿਆਪਕ ਹੈ, ਉਸ ਦੀ ਹੋਂਦ ਹੈ, ਪਰ ਉਸ ਦੀ ਮੂਰਤ ਨਾ ਹੋਣ ਕਰਕੇ ਅਸੀਂ ਉਸ ਨੂੰ ਪਹਿਚਾਣ ਨਹੀਂ ਸਕਦੇ, ਉਸ ਦੀ ਕੋਈ ਪਹਿਚਾਣ ਨਹੀਂ ਹੈ। ਸੋ ਗੁਰੂ ਕਿਰਪਾ ਕਰਨ ਸਾਨੂੰ ਇਸ ਚੀਜ਼ ਦੀ ਸਮਝ ਆਵੇ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਉਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਕੇ, ਸੁਣ ਕੇ ਤੇ ਆਪਣੇ ਜੀਵਨ ਦੇ ਵਿੱਚ ਲਾਹਾ ਲੈ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।